ਦੀ ਲੱਗੂ ਜ਼ੋਰ। ਓ ਬੱਲੇ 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 ਬੱਲੇ, ਹਟ ਜੋ ਪਿੱਛੇ ਲੱਗਦਾ ਜ਼ੋਰ ਸੀ ਕੁੱਲੜ ਤੇ ਰਾਜਾ ਲੱਗਦਾ ਜ਼ੋਰ। ਓਏ ਭੰਗੜੇ ਪੈ ਗਏ, ਭੰਗੜੇ ਪੈ ਗਏ, ਭੰਗੜੇ ਪੈ ਗਏ।
ਅੱਜ ਮੌਸਮ ਵੀ ਬੜਾ ਵਧੀਆ ਹੈ, ਸੂਰਜ ਦੇਵਤਾ ਵੀ ਮਿਹਰਬਾਨ ਹੈ, ਧੁੱਪ ਵੀ ਨਿਕਲੀ ਹੋਈ ਹੈ, ਧੁੰਦ ਵੀ ਥੋੜ੍ਹੀ ਘੱਟ ਪਈ ਹੈ ਤੇ ਟੈਂਪਰੇਚਰ ਦੇ ਵਿੱਚ ਵੀ ਥੋੜ੍ਹਾ ਫਰਕ ਪਿਆ ਹੈ। ਸੋ ਪ੍ਰਮਾਤਮਾ ਮਿਹਰ ਭਰਿਆ ਹੱਥ ਰੱਖੇ। ਰਵੀ ਦੀ ਰੇਡ ਇਹ ਨਾਲ ਮਾਸ ਦੇ ਗੁੰਦੀਆਂ ਹਿੱਕਾਂ, ਡੌਲਿਆਂ ਦੇ ਵਿੱਚ ਜਾਨਾਂ, ਵਿੱਚ ਮੈਦਾਨੇ ਟੱਕਰ ਲੈਣੀ ਭਿੜਦੇ ਵਾਂਗਰ ਸਾਨ੍ਹਾਂ। ਜਦ ਕੁੰਡੀਆਂ ਦੇ ਸਿੰਗ ਫਸ ਜਾਂਦੇ, ਫਿਰ ਦਰਸ਼ਕ ਸ਼ੋਰ ਮਚਾ ਦਿੰਦੇ।
ਹਿੰਦ ਪਾਕ ਦੀ ਜੰਗ ਵਰਗਾ ਕੋਈ ਧਰਮਿਆ ਮੈਚ ਵਿਖਾ ਜਾਂਦੇ। ਮੈਨੂੰ ਲੱਗਦਾ ਵੀ ਰੇਡਰ ਕੋਈ ਵੀ ਨਹੀਂ ਸੌਖਾ ਮੁੜਿਆ ਅੱਜ। ਵੜਿੰਗ ਵੱਲ ਤਾਂ ਪੈਣਗੇ, ਪਰ ਆਹ ਦੇਖਾਂਗੇ ਕਹਿ ਕੇ ਕੀ ਤੇ ਕਰ ਕੀ ਗਿਆ। ਰੇਡ ਪਾਉਣ ਦੇ ਲਈ ਵਧ ਗਿਆ ਪ੍ਰਭ।
ਲਓ ਬੁਲਟ, ਬੁਲਟ ਦੀ ਰੇਡ ਹੈ। ਜਾਫੀ ਚਾਰ ਨੇ, ਕਾਂਗੇ ਵਾਲੇ ਦਾ ਹਰ ਜੱਫਾ 1000। ਇਧਰਲੇ ਪਾਸੇ ਰਾਜਾ ਪੱਧਰੀ ਤੇ ਬੁਲਟ, ਬੁਲਟ ਤੇ ਰਾਜਾ ਲੱਗਦਾ ਜ਼ੋਰ। ਓਏ ਭੰਗੜੇ ਪੈ ਗਏ, ਭੰਗੜੇ ਪੈ ਗਏ, ਭੰਗੜੇ ਪੈ ਗਏ ਇਧਰਲੇ ਪਾਸੇ।
ਓਏ ਪਏ ਨਹੀਂ ਓਏ, ਪਏ ਨਹੀਂ ਓਏ, ਪਏ ਨਹੀਂ ਓਏ, ਉਹਨੇ ਪਵਾਏ ਆ।
ਈਥ ਬਾਟ ਯੂਕੇ ਉਦੋਂ ਫੇਰ ਉਹ ਕਹਿੰਦੇ ਘਾਂਗੀ ਵਾਲੇ ਦੇ ਹਰ ਜੱਫੇ ਤੇ 1-1 ਹਜ਼ਾਰ ਦੇ ਸਨਮਾਨ ਹੋਣਗੇ, 1-1 ਹਜ਼ਾਰ ਦੇ ਸਨਮਾਨ ਹੋਣਗੇ। ਨਿੱਕਾ ਨਕੋਦਰ ਤੇ ਗੁਰਵਿੰਦਰ ਘਾਂਗਾ ਕਰਦਾ ਪੜਾਂਗਾ, ਗੁਰਵਿੰਦਰ ਘਾਂਗਾ ਅਮਰੀਕ ਬਾਈ।
ਅੰਡਰ 14 ਦੀਆਂ ਟੀਮਾਂ ਆ ਜਾਣ ਜੀ, ਅੰਡਰ 14 ਦੀਆਂ ਟੀਮਾਂ ਆ ਜਾਣ ਜੀ।
ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ ਹੋਈ ਪਈ ਐ।
ਆਓ ਵੱਡੀ ਪਾਉਣ ਦੇ ਲਈ ਵਾਧਾ ਹੋਇਆ ਮੇਰੇ ਮਿੱਤਰੋ। ਜਿੰਨਾ ਚਿਰ ਗੇਮ ਚੇਂਜਰ ਖੜਾ ਹੈ, ਜਿੰਨਾ ਚਿਰ ਘਾਂਗੇ ਵਾਲਾ ਗੁਰਵਿੰਦਰ ਖੜਾ ਹੈ, ਦੁਨੀਆ ਹੱਲੇ ਵੀ ਕਹਿੰਦੀ ਹੈ ਕਿ ਨਕੋਦਰ ਜਿੱਤੂ, ਪਰ ਇਧਰਲੇ ਪਾਸੇ ਉਹ ਮੈਚ ਦਾ ਪਾਸਾ ਪਲਟੂ ਕਿ ਨਹੀਂ ਅਮਰੀਕ?
ਓਏ ਨਹੀਂ ਵਾਲਾ ਤੇ ਸਵਾਲ ਹੀ ਪੈਦਾ ਨਹੀਂ ਹੁੰਦਾ। ਇਹ ਆਏ ਕਿੱਥੋਂ ਆ? ਇਹ ਆਏ ਕਿੱਥੋਂ ਆ? ਇਹ ਆਏ ਕਿੱਥੋਂ ਆ? ਇਹਦੇ ਪਿੰਡਾਂ ਤੋਂ ਅੱਗੇ ਪਾਕਿਸਤਾਨ ਹੀ ਸ਼ੁਰੂ ਹੋ ਜਾਂਦਾ ਹੈ। ਇਹ ਕਹਿੰਦੇ ਉਹ ਧੁਰੋਂ ਆਇਆ ਹੋਇਆ, ਇਹਦੇ ਪਿੰਡਾਂ ਤੋਂ ਅੱਗੇ ਪਾਕਿਸਤਾਨ ਹੈ। ਇਹ ਅਟਾਰੀ ਬਾਰਡਰ ਤੋਂ ਚੱਲ।
ਚੋਟੀ ਦਾ ਮੈਚ ਤੇ ਰੇਡ ਪਾਉਣ ਦੇ ਲਈ ਫਿਰ ਗੁਰੂ ਦਾ ਸਿੱਖ ਸਰਦਾਰ ਵਾਧਾ ਹੋਇਆ ਮੇਰੇ ਮਿੱਤਰੋ। ਹਿੰਦੂ ਰੁੜਕੇ ਵਾਲਾ ਚਾਰ ਜਾਫੀਆਂ ਤੇ ਬੋਲਿਆ ਹੋਇਆ ਧਾਵਾ। ਹੁਣ ਵੇਖਦੇ ਆਂ, ਇੱਕ ਪਾਸੇ ਮਹਿਮਦ ਵਾਲੀਆ, ਨਾਲ ਸੀਚੇ ਵਾਲੀਆ ਤੇ ਬਿੰਦਰ ਦਾ ਦਿਓਰਾ ਪੈਂਡਾ, ਕੌਣ ਬੱਲੇ ਬੱਲੇ ਕਰਾਉਂਦਾ। ਇੱਧਰ ਕਹਿੰਦੇ ਸੀਚੇ ਵਾਲੀਆ ਤੇ ਰੁੜਕੇ ਵਾਲਾ, ਉਹ ਟੱਕਰ ਸਾਨ੍ਹਾਂ ਦੀ ਲੱਗੂ ਜ਼ੋਰ। ਉਹ ਬੱਲੇ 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 ਬੱਲੇ, ਹਟ ਜੋ ਪਿੱਛੇ ਲੱਗਦਾ ਜ਼ੋਰ ਸੀਚੇ ਵਾਲੀਆ ਤੇ
ਰੁੜਕੇ ਵਾਲਾ, ਰੁੜਕੇ ਵਾਲਾ ਨੰਬਰ।